ਬਈ ਪੁਰਾਣੇ ਬਜ਼ੁਰਗਾਂ ਨੇ ਇਹ ਦੱਸਿਆ ਸਾਨੂੰ, ਜੋ ਦੱਸਿਆ ਦੱਸਣ ਲੱਗੀਆਂ ਬਈ ਨਵਾਂ ਵਿਆਹ ਤੋਂ ਬਾਅਦ ਜਦੋਂ ਕੁੜੀ ਆਉਂਦੀ ਆ, ਉਹਨੂੰ ਭਰਾ ਲੈਣ ਜਾਂਦਾ ਸਾਉਣ ਦੇ ਮਹੀਨੇ ਤੇ ਕੁੜੀਆਂ ਇਕੱਠੀਆਂ ਹੋ ਕੇ ਆਉਂਦੀਆਂ। ਇਹ ਇੱਕ ਸਹੇਲੀਆਂ ਦੇ ਮਿਲਣ ਦਾ ਤਰੀਕਾ ਸੀਗਾ। ਉਸ ਤਰ੍ਹਾਂ ਸਹੇਲੀਆਂ ਵਿਛੜ ਜਾਂਦੀਆਂ। ਸਾਉਣ ਦਾ ਮਹੀਨਾ ਕਿਹੋ ਜਿਹਾ ਢੰਗ ਬਣਾਇਆ ਗਿਆ ਸੀ ਕੁੜੀਆਂ ਦੇ ਮਿਲਣ ਦਾ, ਤਾਂ ਕਿ ਉਦਾਂ ਵਿਛੜ ਜਾਂਦੀਆਂ। ਸਕੀਆਂ ਭੈਣਾਂ ਸਦਾ ਮਿਲਦੀਆਂ, ਪਰ ਮਾਂ ਪਿਓ ਜਾਈਆਂ ਸਦਾ ਮਿਲਦੀਆਂ, ਪਰ ਜਿਹੜੀਆਂ ਸਹੇਲੀਆਂ ਇਹ ਵਿਛੜ ਜਾਣ ਤੇ ਫਿਰ ਕਦੀ ਮਿਲਦੀਆਂ। ਇੱਕ ਸਾਉਣ ਦੇ ਮਹੀਨੇ, ਸਾਉਣ ਦਾ ਮਹੀਨਾ ਰੱਖਿਆ ਗਿਆ ਸੀ ਸਾਡੇ ਸਮਾਜ 'ਚ ਵੀ ਆਪਾਂ ਸਾਉਣ ਦੇ ਮਹੀਨੇ ਤੀਆਂ ਲਾਵਾਂਗੇ ਤੇ ਫਿਰ ਮਿਲਾਂਗੇ। ਸੋ ਇਹ ਤੀਆਂ ਦੇ ਸਾਵੇਂ ਨੂੰ ਬਰਕਰਾਰ ਅਸੀਂ ਬਰਕਰਾਰ ਰੱਖਣਾ ਹੈ ਹਮੇਸ਼ਾ। ਹਰ ਵਾਰੀ ਹਰ ਸਾਉਣ ਦੇ ਮਹੀਨੇ ਇਹ ਜਗ੍ਹਾ ਤੇ ਆਇਆ ਕਰਾਂਗੇ, ਤੀਆਂ ਲਾਇਆ ਕਰਾਂਗੇ। ਇਹਦਾ ਸ਼ੁਕਰਾਨਾ ਮੈਂ ਤਹਿ ਦਿਲੋਂ ਸਤਨਾਮ ਭਾਜੀ ਦਾ, ਇਸ ਜਗ੍ਹਾ ਦੇਣ ਲਈ, ਬੀਬੀਆਂ ਭੈਣਾਂ ਦਾ ਉਹਨੂੰ ਪਿਆਰ ਦੇਣ ਲਈ ਮੈਂ ਸਤਨਾਮ ਭਾਜੀ ਦਾ, ਉਹਨਾਂ ਦੀ ਫੈਮਿਲੀ ਦਾ ਤਹਿ ਦਿਲੋਂ ਸ਼ੁਕਰੀਆ ਵੀ ਕਰਦੀ ਹਾਂ ਔਰ ਸ਼ੁਕਰਗੁਜ਼ਾਰ ਰਹੂੰਗੀ ਉਹਨਾਂ ਦੀ ਕਿ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ। ਬੋਲੇ ਸੋ ਨਿਹਾਲ।
ਹਾਂਜੀ ਭੈਣ ਜੀ, ਤੁਹਾਡਾ ਨਾਮ ਜੀ?
ਮੈਂ ਕਮਲੇਸ਼ ਸ਼ਰਮਾ।
ਤੁਹਾਡੇ ਨਾਲ ਜੇ ਤੀਆਂ ਦਾ ਪ੍ਰੋਗਰਾਮ ਮਨਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਤੀਆਂ ਭਾਜੀ ਸਾਡੇ ਪਿੰਡ ਦੇ ਵਿੱਚ ਨਾ ਪ੍ਰੋਗਰਾਮ ਜਿਹੜਾ ਵੀ ਬਹੁਤ ਦੇਰ ਤੋਂ ਨਾ ਦੱਬਿਆ ਪਿਆ ਸੀਗਾ, ਯਾਨੀ ਕਿ ਵਿਰਸਾ ਸਾਡਾ ਕਿਸੇ ਨੂੰ ਬੱਚਿਆਂ ਨੂੰ ਪਤਾ ਨਹੀਂ ਸੀਗਾ। ਇਹ ਵਿਰਸੇ ਨੂੰ ਵਿਰਾਸਤ 'ਚ ਜਿਹੜੇ ਸਾਡੇ ਪ੍ਰੋਗਰਾਮ ਹੈ, ਇਹਨਾਂ ਨੂੰ ਉਜਾਗਰ ਕਰਨ ਲਈ ਨਾ ਅਸੀਂ ਇੱਥੇ ਅੱਜ ਇਕੱਤਰ ਕੀਤਾ ਬੱਚਿਆਂ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ, ਤਾਂ ਕਿ ਪਤਾ ਲੱਗੇ ਨਵੀਂ ਜਨਰੇਸ਼ਨ ਨੂੰ ਵੀ ਤੀਆਂ ਕੀ ਚੀਜ਼ ਹੈ।
ਆਉਣ ਵਾਲਾ ਤੁਹਾਡੇ ਨੇ ਤੁਹਾਡੀਆਂ ਭੈਣਾਂ, ਤੁਹਾਡੀਆਂ ਸਾਰੇ ਮਾਤਾ ਜੀ ਸਾਰੇ ਆਏ ਆ, ਵੱਡੇ ਬਜ਼ੁਰਗ ਵੀ ਆਏ ਆ, ਇਹਦਾ ਕਿੰਨਾ ਕੁ ਸਹਿਯੋਗ ਮਿਲਿਆ ਸਾਰਿਆਂ ਨੂੰ?
ਹਾਂਜੀ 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 ਬਹੁਤ ਸਹਿਯੋਗ ਮਿਲਿਆ ਜੀ, ਬਹੁਤ ਪਿਆਰ ਮਿਲਿਆ ਨਾ ਸਾਰਿਆਂ ਦਾ। ਇੱਕ ਇੱਕ ਕਾਲ ਕੀਤੀ ਆ, ਸਾਰੇ ਬੜੇ ਪਿਆਰ ਨਾਲ ਆਏ ਆ, ਸਾਰਿਆਂ ਦਾ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਔਰ ਮੈਂ ਗੁਜ਼ਾਰਿਸ਼ ਕਰਦੀ ਹਾਂ ਕਿ ਅਗਲੀ ਵਾਰ ਵੀ ਆਉਣਗੀਆਂ, ਹੋਰ ਜ਼ਿਆਦਾ ਵਧੀਆ ਕਰਾਂਗੇ। ਹਾਂਜੀ ਹਾਂਜੀ ਤੇ ਜਿਨ੍ਹਾਂ ਨੇ ਇਹ ਜਗ੍ਹਾ ਸਾਨੂੰ ਦਿੱਤੀ ਆ, ਭਾਈ ਸਤਨਾਮ, ਡਾਕਟਰ ਸਤਨਾਮ ਸਿੰਘ ਨੇ, ਉਹਨਾਂ ਦੀ ਫੈਮਿਲੀ, ਉਹਨਾਂ ਦੀ ਮਿਸਿਸ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਉਹਨਾਂ ਨੇ ਹੀ ਇਹ ਸਾਨੂੰ ਉਪਰਾਲਾ ਕਰਨ ਲਈ, ਯਤਨ ਲਈ ਉਤਸ਼ਾਹ ਦਿੱਤਾ ਤੇ ਅਸੀਂ ਇਹ ਬੀਬੀਆਂ ਭੈਣਾਂ ਨੂੰ ਇਕੱਠਿਆਂ ਕੀਤਾ ਹੈ ਔਰ ਉਹਨਾਂ ਨੇ ਇਹਨਾਂ ਦੇ ਸਵਾਗਤ ਲਈ ਇਹਨਾਂ ਦਾ ਮੋਸਟ welcome ਕੀਤਾ, ਇਹਨਾਂ ਦਾ ਬਹੁਤ ਪਿਆਰਾ, ਤੇ ਇਹਨਾਂ ਨੂੰ ਚਾਹ ਪਾਣੀ ਦਾ ਵੀ ਉਹਨਾਂ ਨੇ ਅਰੇਂਜ ਆਪਣੇ ਕੋਲੋਂ ਹੀ ਕੀਤਾ ਸਾਰਾ। ਬਹੁਤ ਵਧੀਆ ਕੀਤਾ ਉਹਨਾਂ ਨੇ, ਬਹੁਤ ਰਿਸਪੌਂਸ ਵਧੀਆ ਦਿੱਤਾ ਉਹਨਾਂ ਨੇ।
ਜਿਹੜੀ ਅੱਜ ਦੀ ਜਨਰੇਸ਼ਨ ਹੈ, ਜਿਹੜੀ ਇਸ ਆਪਣੇ ਵਿਰਸੇ ਨੂੰ ਭੁੱਲ ਚੁੱਕੀ ਹੈ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹਨਾਂ ਬਾਰੇ ਇਸੇ ਕਰਕੇ ਤੇ ਇਹਨਾਂ ਨੂੰ ਇਕੱਤਰ ਕੀਤਾ ਗਿਆ। ਨਾਲ ਅਸੀਂ ਆਪਣੀਆਂ ਓਲਡ ਏਜ ਬੀਬੀਆਂ ਵੀ ਲਈਆਂ ਕਿ ਜਿਹੜੀਆਂ ਇਹਨਾਂ ਨੂੰ ਨ- ਨਵੀਂ ਜਨਰੇਸ਼ਨ ਨੂੰ ਦੱਸਣਗੀਆਂ ਵੀ ਤੀਆਂ ਕੀ ਚੀਜ਼ ਆ, ਔਰ ਉਹਨਾਂ ਨੇ ਦੱਸਿਆ ਵੀ ਇਹ, ਸਮਝਾਇਆ ਵੀ ਇਹ ਸਾਰੇ ਬੱਚਿਆਂ ਨੂੰ ਵੀ ਬੇਟਾ, ਇਹ ਅੱਜ ਤੋਂ ਪਹਿਲਾਂ ਇਹ ਬਹੁਤ ਵਧੀਆ ਤਿਉਹਾਰ ਮਨਾਇਆ ਜਾਂਦਾ ਸੀਗਾ। ਹੁਣ ਨਵੀਂ ਜਨਰੇਸ਼ਨ ਨਵੀਂ ਜਨਰੇਸ਼ਨ ਨੇ ਦੱਸਿਆ ਗਿਆ ਫਿਰ ਵੀ ਉਹ ਵੀ ਅਗਲੇ ਸ਼ਾਇਦ ਅਗਲੇ ਸਾਉਣ ਦੇ ਮਹੀਨੇ ਇਸ ਤੋਂ ਵੀ ਵਧੀਆ ਜ਼ਿਆਦਾ ਪ੍ਰੋਗਰਾਮ ਕਰਨਗੇ, ਬੱਚੇ ਇਕੱਠੇ ਹੋਣਗੇ।
ਤੇ ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਦ- ਦਲਦਲ 'ਚ ਡੁੱਬੇ, ਉਹਨਾਂ
ਨਸ਼ਿਆਂ ਦੇ ਬਾਰੇ ਚ ਮੈਂ ਇਹ ਕਹਿਣਾ ਚਾਹੂੰਗੀ ਆਪਣੇ ਸੁਲਤਾਨਵਿੰਡ ਦੇ ਸਾਰੇ, ਯਾਨੀ ਕਿ ਸਾਰੇ ਅਹ, ਯੁਵਾ ਵਰਕਰਾਂ ਨੂੰ ਕਹਿਣਾ ਪਾਉ ਕਹੂੰਗੀ ਬਈ ਨਸ਼ਾ ਛੱਡੋ, ਕੋੜ ਛੱਡੋ। ਪਿੱਛੇ ਹੁੰਦਾ ਸੀ ਜਦੋਂ ਤੀਆਂ ਲੱਗਦੀਆਂ ਸੀ, ਤੀਆਂ ਖਤਮ ਹੋਣ ਤੋਂ ਬਾਅਦ ਸਾਡੇ ਪਿੰਡ 'ਚ ਕਬੱਡੀ ਬਹੁਤ ਹੁੰਦੀ ਸੀ, ਕੁਸ਼ਤੀਆਂ ਹੁੰਦੀਆਂ ਸੀ, ਪਰ ਇਹ ਹੁਣ ਇਹ ਨਸ਼ੇ ਦੇ ਵੱਲ ਜਾ ਕੇ ਸਾਡਾ ਜਿਹੜਾ ਨਵੀਂ ਜਨਰੇਸ਼ਨ ਹੈ ਸਾਰੀ ਡੁੱਬੀ ਪਈ ਆ। ਇਹਨਾਂ ਨੂੰ ਵੀ ਮੇਰਾ ਇਰਾਦਾ ਵੀ ਜਿਸ ਤਰ੍ਹਾਂ ਇਹਨਾਂ ਲਈ ਵੀ ਇਕੱਠ ਕੀਤਾ ਜਾਵੇ, ਕਿਸੇ ਭੈਣ ਭਰਾ ਨੂੰ ਅੱਗੇ ਲਾਇਆ ਜਾਵੇ, ਮੀਟਿੰਗ ਕੀਤੀ ਜਾਵੇ ਇਹਨਾਂ ਨਸ਼ੇ ਵਾਲੇ ਬੱਚਿਆਂ ਦੀ ਤੇ ਇਹਨਾਂ ਦਾ ਨਸ਼ਾ ਦੂਰ ਕੀਤਾ ਜਾਵੇ, ਇਹਨਾਂ ਕਿ ਨਸ਼ਾ ਬੱਚੇ ਛੱਡਣ। ਇਹਦੇ ਲਈ ਵੀ ਕੋਈ ਨਾ ਕੋਈ ਉਪਰਾਲਾ ਸਾਰੇ ਭੈਣਾਂ ਭਰਾਵਾਂ ਨੂੰ ਰਲ ਕੇ ਕੋਈ ਸਿਟਿੰਗ ਕਰਾਂਗੇ ਕਿਤੇ ਕਿ ਸਾਡੇ ਪਿੰਡ ਚੋਂ ਨਸ਼ਾ ਵੇਚਣ ਵਾਲੇ ਹਟਣ, ਨਸ਼ਾ ਪੀਣ ਵਾਲੇ ਹਟਣ।
ਜੀ ਭੈਣ ਜੀ, ਆਪਣਾ ਨਾਮ ਦੱਸ ਕੇ ਤੁਹਾਡੇ ਵੱਲੋਂ ਅੱਜ ਤੀਆਂ ਦਾ ਜਿਹੜਾ ਤਿਉਹਾਰ ਮਨਾਇਆ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅਸੀਂ ਮੇਰਾ ਨਾਮ ਜੀ ਗੁਰਸ਼ਰਨ ਕੌਰ ਆ। ਜੋ ਅਸੀਂ ਤੀਆਂ ਦਾ ਤਿਉਹਾਰ ਮਨਾਇਆ, ਇਹ ਕਿ ਜੋ ਪਿੱਛੇ ਸੀਗਾ ਸਾਡਾ ਪਹਿਲਾ ਕਲਚਰ ਸੀਗਾ ਪੰਜਾਬੀ, ਉਹ ਸਾਡਾ ਭੁੱਲ ਚੁੱਕੇ ਸਾਰੇ। ਤੋਂ ਅੱਗੋਂ ਅਸੀਂ ਹੁਣ ਨਵਾਂ ਹੋਰ ਕੀਤਾ ਹੈ ਸਟਾਰਟ, ਕਿਹਾ ਕਿ ਜੋ ਵੀ ਸਾਡੀ ਅਗਲੀ ਪੀੜ੍ਹੀ ਆ, ਬੱਚੇ ਆ, ਉਹਨਾਂ ਨੂੰ ਪਤਾ ਲੱਗੇ ਕਿ ਪਿਛਲਾ ਪਹਿਰਾਵਾ ਕੀ ਸੀ ਜਾਂ ਕਿੱਦਾਂ ਰਹਿੰਦੇ ਸੀਗੇ। ਹੁਣ ਸਾਡੀਆਂ ਭੈਣਾਂ, ਮਾਈਆਂ, ਬੀਬੀਆਂ ਜੋ ਵੀ ਹੈਗੀਆਂ ਵਾ, ਉਹ ਸਾਰੀਆਂ ਅਸੀਂ ਨਾਲ ਲਈਆਂ ਆ। ਉਹਨਾਂ ਦੇ ਨਾਲ ਅਸੀਂ ਇਹ ਆ ਕਿ ਬੱਚਿਆਂ ਨੂੰ ਦੱਸਣਗੀਆਂ ਕਿ ਪਿੱਛੇ ਇਹੀ ਕੁਛ ਹੁੰਦਾ ਸੀਗਾ, ਸਾਰੇ ਇਕੱਠੇ ਰਹਿੰਦੇ ਸੀਗੇ ਤੇ ਹੁਣ ਵੀ ਇਸ ਤਰ੍ਹਾਂ ਹੀ ਅੱਗੋਂ ਇਕੱਠੇ ਰਹੋ।
ਕਿੰਨਾ ਕਿੰਨਾ ਕੁ ਤੁਹਾਨੂੰ ਆਨੰਦ ਆਇਆ?
ਬਹੁਤ ਜ਼ਿਆਦਾ ਆਨੰਦ ਹੈ ਕਿ ਅਸੀਂ ਤਾਂ ਹੁਣ ਕੁਛ ਕਹਿ ਵੀ ਨਹੀਂ ਸਕਦੇ, ਸਾਡੇ ਕੋਲ ਬੋਲ ਵੀ ਨਹੀਂ ਹੈਗੇ ਕਿੰਨਾ ਆਨੰਦ ਹੈ। ਅਸੀਂ ਕਹਿੰਦੇ ਹਾਂ ਕਿ ਅੱਗੇ ਵੀ ਇਸ ਤਰ੍ਹਾਂ ਹੀ ਚੱਲੇ ਤੇ ਅਸੀਂ ਇਸ ਤਰ੍ਹਾਂ ਹੀ ਇਕੱਠੇ ਸਾਰੇ ਰਹੀਏ, ਇਕਜੁੱਟ ਹੋ ਕੇ ਰਹੀਏ ਤਾਂ ਸਾਡਾ ਪਿਛਲਾ ਜਿਹੜਾ ਕਲਚਰ ਆ ਉਹ ਅੱਗੇ ਵੱਧ ਸਕਦਾ।